Suspended DIG ਭੁੱਲਰ ਨੂੰ ਲੈ ਕੇ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਰਿਸ਼ਵਤਖੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ DIG ਹਰਚਰਨ ਸਿੰਘ ਭੁੱਲਰ ਦੀ ਸਮਰਾਲਾ ਦੇ ਫਾਰਮ ਹਾਊਸ ਦੇ ਵਿੱਚ ਵੀ ਹੁਣ CBI ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਉਹ CBI ਦੇ ਵੱਲੋਂ ਜੇ 2 ਘੰਟਿਆਂ ਤੋਂ ਜੇ ਛਾਪੇਮਾਰੀ ਲਗਾਤਾਰ ਜਾਰੀ ਹੈ। ਤਾਂ ਦੱਸ ਦਈਏ ਕਿ ਸਮਰਾਲਾ ਦੇ ਪਿੰਡ ਵੱਡਸ਼ੇਰੀਆਂ ਦੇ ਵਿੱਚ ਸਥਿਤ ਫਾਰਮ ਹਾਊਸ ਤੇ ਜੋ ਹੈ CBI ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਕੱਲ ਵੀ ਜੋ ਹੈ CBI ਦੇ ਵੱਲੋਂ ਉਹਨਾਂ ਦੇ ਘਰ ਦੁਬਾਰਾ ਤੋਂ ਛਾਪੇਮਾਰੀ ਕੀਤੀ ਗਈ ਸੀ। 8 ਘੰਟਿਆਂ ਤੱਕ ਜੋ ਹੈ ਛਾਪੇਮਾਰੀ ਚੱਲੀ, ਜਿਸ ਦੇ ਵਿੱਚ ਉਹਨਾਂ ਦੇ ਘਰ ਵਾਲਿਆਂ ਦੇ ਨਾਲ ਵੀ ਜੋ ਹੈ ਪੁੱਛਗਿੱਛ ਕੀਤੀ ਗਈ CBI ਦੇ ਵੱਲੋਂ ਤੇ ਘਰ ਦੇ ਕੋਨੇ-ਕੋਨੇ ਖੰਗਾਲੇ ਗਏ। ਤਾਂ ਦੱਸ ਦਈਏ ਕਿ ਕੱਲ ਜੋ ਹੈ 12 ਅਫਸਰ CBI ਦੇ ਵੱਲੋਂ ਜੋ ਹਨ, 12 ਅਫਸਰਾਂ ਦੇ ਵੱਲੋਂ ਉਹਨਾਂ ਦੇ ਘਰੇ ਜੋ ਹੈ ਲਗਾਤਾਰ ਛਾਪੇਮਾਰੀ ਕੀਤੀ ਗਈ, ਕੋਨਾ-ਕੋਨਾ ਖੰਗਾਲਿਆ ਗਿਆ। ਤੇ ਅੱਜ ਜੋ ਹੈ ਹੁਣ CBI ਦੇ ਵੱਲੋਂ DIG ਭੁੱਲਰ ਦੇ ਸਮਰਾਲਾ ਦੇ ਵਿੱਚ ਜੋ ਹੈ ਫਾਰਮ ਹਾਊਸ ਹੈ, ਹੁਣ ਉੱਥੇ ਛਾਪੇਮਾਰੀ ਹੋ ਰਹੀ ਹੈ। ਤਾਂ ਦੱਸ ਦਈਏ ਕਿ ਹੁਣ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਤਾਂ ਦੱਸ ਦਈਏ ਕਿ ਰਿਸ਼ਵਤਖੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ Punjab ਦੇ DIG ਹਰਚਰਨ ਸਿੰਘ ਭੁੱਲਰ ਦੁਆਲੇ ਹੁਣ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਤਾਂ ਸੂਤਰਾਂ ਮੁਤਾਬਿਕ CBI ਉਹਨਾਂ ਨੂੰ ਕਿਸੇ ਵੀ ਸਮੇਂ ਰਿਮਾਂਡ ਉੱਤੇ ਲੈ ਸਕਦੀ ਹੈ। ਇਹ ਵੀ ਜਾਣਕਾਰੀ ਹੈ ਕਿ ਹੁਣ ਉਹਨਾਂ ਵਿਰੁੱਧ ਆਮਦ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ ਦਰਜ ਕੀਤਾ ਜਾ ਸਕਦਾ ਹੈ। ਤਾਂ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ। ਤਾਂ ਦੱਸ ਦਈਏ ਕਿ ਇਹ ਗੱਲ CBI ਦੇ ਵੱਲੋਂ ਵੀਰਵਾਰ ਨੂੰ ਚੰਡੀਗੜ੍ਹ ਸਥਿਤ ਉਹਨਾਂ ਦੇ ਸੈਕਟਰ 40 ਸਥਿਤ ਘਰ ਦੇ ਵਿੱਚ ਰੇਡ ਕਰਨ ਤੇ ਜਾਂਚ ਕਰਨ ਤੋਂ ਬਾਅਦ ਸਪਸ਼ਟ ਹੁੰਦੀ ਜਾਪ ਰਹੀ ਸੀ। ਤਾਂ ਦੱਸ ਦਈਏ ਕਿ CBI ਨੇ ਉਹਨਾਂ ਦੇ ਘਰ ਰੇਡ ਕਰਨ ਤੇ ਜਾਂਚ ਕਰਨ ਤੋਂ ਬਾਅਦ ਜੋ ਹੈ ਸਪਸ਼ਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ ਕਿ CBI ਨੇ ਉਹਨਾਂ ਦੇ ਘਰ ਦੀ ਹਰ ਚੀਜ਼ ਦੀ ਵੀਡੀਓਗ੍ਰਾਫੀ ਵੀ ਕੀਤੀ ਹੈ। ਤਾਂ ਹਰੇਕ ਚੀਜ਼ ਦੀ ਸੂਚੀ ਤਿਆਰ ਕੀਤੀ ਜਾਵੇਗੀ ਤੇ ਕਿਸ ਦੀ ਕੀਮਤ ਦਾ ਹਿਸਾਬ ਲਗਾਇਆ ਜਾਵੇਗਾ ਕਿ ਕਿਸ ਚੀਜ਼ ਦੀ ਕਿੰਨੀ ਕੀਮਤ ਹੈ। ਤੇ ਇਸ ਦੇ ਵਿੱਚ ਏਅਰ ਕੰਡੀਸ਼ਨਰ ਤੋਂ ਲੈ ਕੇ ਫੁੱਲਾਂ ਦੇ ਗਮਲੇ, ਲਾਈਟ ਬਲਬ ਤੱਕ ਵੀ ਸ਼ਾਮਲ ਸਨ। ਇਹ ਛਾਪਾ ਲਗਭਗ 9 ਘੰਟੇ ਚੱਲਿਆ ਹੈ। ਤਾਂ ਦੱਸ ਦਈਏ ਕਿ CBI ਨੇ ਪਰਿਵਾਰ ਦੇ ਮੈਂਬਰਾਂ ਤੋਂ ਜੋ ਹੈ ਸਵਾਲ ਵੀ ਪੁੱਛੇ ਹਨ ਤੇ ਸਵਾਲਾਂ ਦੇ ਜਵਾਬ ਜੋ ਹਨ ਲੈਪਟਾਪ ਦੇ ਵਿੱਚ ਟਾਈਪ ਕਰਕੇ ਰੱਖੇ ਗਏ ਹਨ। ਉਹਨਾਂ ਦੇ ਘਰ ਦੀ ਜੋ ਹੈ ਹਰ ਚੀਜ਼ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ। ਪਰਿਵਾਰਕ ਮੈਂਬਰਾਂ ਤੋਂ ਉਹਨਾਂ ਦੇ ਬਿਆਨਾਂ ਤੇ ਦਸਤਖਤ ਵੀ ਕਰਵਾਏ ਗਏ ਹਨ। ਦੱਸਿਆ ਜਾ ਰਿਹਾ ਹੈ ਕਿ ਪੁੱਛਗਿੱਛ ਲਗਭਗ 2 ਘੰਟੇ ਚੱਲੀ ਹੈ। ਤਾਂ ਸ਼ੁੱਕਰਵਾਰ ਦੁਪਹਿਰ ਨੂੰ CBI ਦੀ ਟੀਮ ਵੱਲੋਂ ਭੁੱਲਰ ਦੇ ਫਾਰਮ ਹਾਊਸ ਦੀ ਤਲਾਸ਼ੀ ਲੈਣ ਲਈ ਵੀ ਪਹੁੰਚੀ ਹੈ। ਤਾਂ ਦੱਸ ਦਈਏ ਕਿ CBI ਵੱਲੋਂ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ Suspended DIG ਭੁੱਲਰ ਨੂੰ ਕਿਸੇ ਵੀ ਸਮੇਂ ਜੋ ਹੈ ਰਿਮਾਂਡ ਤੇ ਲੈ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਉਹਨਾਂ ਤੇ ਹੁਣ ਆਮਦ ਤੋਂ ਵੱਧ ਦਾ ਵੀ ਜੋ ਮਾਮਲਾ ਦਰਜ ਕੀਤਾ ਜਾ ਸਕਦਾ ਹੈ। ਤਾਂ ਦੱਸ ਦਈਏ ਕਿ CBI ਨੇ ਭੁੱਲਰ ਦੀ ਕੋਠੀ ਦੇ ਵਿੱਚ ਲਗਭਗ 9 ਘੰਟੇ ਜਾਂਚ ਕੀਤੀ। ਇਸ ਦੌਰਾਨ ਕੋਠੀ ਨੂੰ ਮਾਪਿਆ ਗਿਆ ਤੇ ਉੱਥੇ ਸਟੋਰ ਕੀਤੀਆਂ ਚੀਜ਼ਾਂ ਦੀ ਸੂਚੀ ਵੀ ਤਿਆਰ ਕੀਤੀ ਗਈ। ਭੁੱਲਰ ਦੇ ਪਰਿਵਾਰਕ ਮੈਂਬਰਾਂ ਤੋਂ ਲਗਭਗ 2 ਘੰਟੇ ਜੋ ਹੈ ਪੁੱਛਗਿੱਛ ਕੀਤੀ ਗਈ CBI ਦੇ ਵੱਲੋਂ ਤੇ CBI ਨੇ ਪਰਿਵਾਰਕ ਮੈਂਬਰਾਂ ਤੋਂ ਸਵਾਲ ਪੁੱਛੇ ਤੇ ਉਹਨਾਂ ਦੇ ਜਵਾਬ ਲੈਪਟਾਪ ਦੇ ਵਿੱਚ ਟਾਈਪ ਕਰਕੇ ਰੱਖ ਲਏ ਗਏ। ਤਾਂ ਦੱਸ ਦਈਏ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ ਤੇ ਬਿਆਨਾਂ ਦੇ ਪਰਿਵਾਰਕ ਮੈਂਬਰਾਂ ਦੇ ਦਸਤਖਤ ਵੀ ਕਰਵਾਏ ਗਏ ਹਨ ਤੇ ਸੀਲ ਵੀ ਕੀਤੇ ਗਏ ਹਨ। ਤਾਂ ਦੱਸ ਦਈਏ ਕਿ ਬਰਖਾਸਤ DIG ਭੁੱਲਰ ਦੇ ਹੁਣ ਇੱਕ ਹੋਰ ਟਿਕਾਣੇ ਤੇ CBI ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤਾਂ 2 ਘੰਟਿਆਂ ਤੋਂ ਉਹਨਾਂ ਦੇ ਫਾਰਮ ਹਾਊਸ ਤੇ CBI ਦੀ ਜੋ ਛਾਪੇਮਾਰੀ ਜਾਰੀ ਹੈ ਤੇ ਹੁਣ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਹਨ। ਤਾਂ ਦੱਸ ਦਈਏ ਕਿ ਜੋ ਛਾਪੇਮਾਰੀ ਕੀਤੀ ਜਾ ਰਹੀ ਹੈ ਸਮਰਾਲਾ ਦੇ ਪਿੰਡ ਮੰਡਸ਼ੇਰੀਆਂ ਦੇ ਵਿੱਚ ਸਥਿਤ ਫਾਰਮ ਹਾਊਸ ਤੇ ਜੋ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ, ਤੇ ਇਸ ਨੂੰ ਲੈ ਕੇ ਹੁਣ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।